Acting ਨੂੰ ਗਲੈਮਰ ਦੀ ਦੁਨੀਆ ਵੀ ਕਿਹਾ ਜਾਂਦਾ ਏ ਤੇ ਜੇਕਰ ਕੋਈ ਇਸ ਦੁਨੀਆ 'ਚ ਸੈਟਲ ਹੋ ਜਾਂਦਾ ਏ ਤਾਂ ਉਸ ਲਈ ਇਸ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਏ। ਪਰ ਇੱਕ ਅਜਿਹਾ ਐਕਟਰ ਵੀ ਹੈ ਜਿਸ ਨੇ ਅਦਾਕਾਰੀ 'ਚ ਸਫਲ ਕਰੀਅਰ ਹੋਣ ਦੇ ਬਾਵਜੂਦ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਤੇ ਕਿਸਾਨ ਬਣ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਐਕਟਰ ਹੈ ਰਾਜੇਸ਼ ਕੁਮਾਰ, ਜਿਸ ਨੇ ਗਲੈਮਰ ਦੀ ਦੁਨੀਆ ਨੂੰ ਛੱਡ ਕੇ ਜਿਹੜਾ ਕਿ ਖੇਤੀ ਅਪਣਾਈ। ਰਾਜੇਸ਼ ਨੇ ਸਾਰਾਭਾਈ ਬਨਾਮ ਸਾਰਾਭਾਈ 'ਚ ਰਾਜੇਸ਼ ਦਾ ਕਿਰਦਾਰ ਨਿਭਾ ਕੇ ਪ੍ਰਸਿੱਧੀ ਖੱਟੀ ਸੀ। ਇਸ ਤੋਂ ਇਲਾਵਾ ਉਹ ਜਮ ਕਿਸੀ ਸੇ ਕਮ ਨਹੀਂ, ਨੀਲੀ ਛਤਰੀ ਵਾਲੇ, ਜੇ ਮੇਰੀ ਫੈਮਿਲੀ ਵਰਗੇ ਸ਼ੋਅ 'ਚ ਵੀ ਨਜ਼ਰ ਆ ਚੁੱਕੇ ਨੇ ਤੇ ਹੁਣ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ 'ਚ ਨਜ਼ਰ ਆ ਚੁੱਕੇ ਨੇ। ਪਰ ਇਸ ਤੋਂ ਪਹਿਲਾਂ ਰਾਜੇਸ਼ ਪੰਜ ਸਾਲ ਤੱਕ ਬਿਹਾਰ 'ਚ ਖੇਤੀ ਕਰਦਾ ਰਿਹਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਰਾਜੇਸ਼ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ 'ਚ ਮੈਂ ਟੀਵੀ ਉੱਤੇ ਆਪਣੇ Acting ਕਰੀਅਰ ਦੇ ਸਿਖਰ 'ਤੇ ਸੀ, ਜਦੋਂ ਮੈਂ ਖੇਤੀ ਕਰਨ ਦਾ ਫੈਸਲਾ ਕੀਤਾ। ਜਦੋਂ ਮੈਂ ਟੀਵੀ ਕਰਨ ਦਾ ਪੂਰਾ ਆਨੰਦ ਲੈ ਰਿਹਾ ਸੀ ਤਾਂ ਮੇਰਾ ਦਿਲ ਲਗਾਤਾਰ ਮੈਨੂੰ ਪੁੱਛ ਰਿਹਾ ਸੀ।
नमस्कार, मेरा नाम राजेश कुमार है। बाय प्रोफेशन बहुत सारे लोग जानते हैं कि मैं एक्टर हूं, लेकिन by choice and by passion I am basically a farmer. मैं पिछले एक साल से मुंबई में और उसके पहले दो साल बिहार में खेती कर रहा।
ਮਨੋਰੰਜਨ ਦੀਆਂ ਕੁਝ ਟੇਪਾਂ ਛੱਡਣ ਤੋਂ ਇਲਾਵਾ ਮੈਂ ਅਗਲੀ ਪੀੜ੍ਹੀ ਲਈ ਕੀ ਕਰ ਰਿਹਾ ਹਾਂ? ਗਲੈਮਰ ਦੀ ਦੁਨੀਆ ਛੱਡ ਕੇ ਕਿਸਾਨੀ ਦਾ ਕਿੱਤਾ ਅਪਣਾਉਣ ਬਾਰੇ ਪੁੱਛੇ ਜਾਣ 'ਤੇ ਰਾਜੇਸ਼ ਨੇ ਕਿਹਾ ਕਿ ਮੈਂ ਸਮਾਜ 'ਚ ਯੋਗਦਾਨ ਪਾਉਣ ਲਈ ਕੁਝ ਖਾਸ ਜਾਂ ਵਾਧੂ ਨਹੀਂ ਕਰ ਰਿਹਾ ਸੀ। ਮੇਰੇ ਬੱਚੇ ਮੈਨੂੰ ਕਿਵੇਂ ਯਾਦ ਕਰਨਗੇ? ਤੁਸੀਂ ਆਪਣੇ ਲਈ, ਆਪਣੀ ਸੁਰੱਖਿਆ ਲਈ, ਆਪਣੀ ਆਮਦਨ ਲਈ ਕੰਮ ਕੀਤਾ। ਮੈਂ ਆਪਣੇ ਮਨ 'ਚ ਸੋਚਿਆ, ਮੈਂ ਆਪਣੇ ਪੈਰਾਂ ਦੇ ਨਿਸ਼ਾਨ ਕਿਵੇਂ ਛੱਡਾਂਗਾ? ਫਿਰ ਮੈਂ ਆਪਣੇ ਘਰ ਵਾਪਸ ਚਲਾ ਗਿਆ ਤੇ ਫਸਲਾਂ ਉਗਾਈਆਂ। ਖੇਤੀ ਕਰਦੇ ਸਮੇਂ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ। ਰਾਜੇਸ਼ ਕੁਮਾਰ ਨੇ ਅੱਗੇ ਦੱਸਿਆ ਕਿ ਜਦੋਂ ਉਸਨੇ ਪੰਜ ਸਾਲ ਖੇਤੀ ਕਰਨੀ ਜਾਰੀ ਰੱਖੀ ਤਾਂ ਕਈ ਦੁਕਾਨਦਾਰਾਂ ਨੇ ਕਿਹਾ ਕਿ ਉਸਨੇ ਕਿਸਾਨ ਬਣਨ ਲਈ Acting ਛੱਡ ਦਿੱਤੀ, ਉਸਦੇ ਕੋਲ ਪੈਸੇ ਨਹੀਂ ਹਨ। ਹਾਲਾਂਕਿ ਇਸ ਦੌਰਾਨ ਉਸਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਆਪਣੀ ਪੜ੍ਹਾਈ ਕਾਰਨ ਉਹ ਸਾਰੀਆਂ ਮੁਸ਼ਕਲਾਂ 'ਚੋਂ ਬਾਹਰ ਨਿਕਲਣ 'ਚ ਕਾਮਯਾਬ ਰਹੇ। ਇਹ ਸਨ ਰਾਜੇਸ਼ ਕੁਮਾਰ, ਜਿਨ੍ਹਾਂ ਨੇ ਕਿ ਗਲੈਮਰ ਦੀ ਦੁਨੀਆ ਛੱਡ ਕੇ ਪੰਜ ਸਾਲ ਆਪਣੇ ਖੇਤਾਂ 'ਚ ਜਾ ਕੇ ਖੇਤੀ ਕੀਤੀ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Filmi Junction ਦੇ ਨਾਲ। Acting ਨੂੰ ਗਲੈਮਰ ਦੀ ਦੁਨੀਆ ਵੀ ਕਿਹਾ ਜਾਂਦਾ ਏ ਤੇ ਜੇਕਰ ਕੋਈ ਇਸ ਦੁਨੀਆ 'ਚ ਸੈਟਲ ਹੋ ਜਾਂਦਾ ਏ ਤਾਂ ਉਸ ਲਈ ਇਸ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਏ। ਪਰ ਇੱਕ ਅਜਿਹਾ ਐਕਟਰ ਵੀ ਹੈ ਜਿਸ ਨੇ ਅਦਾਕਾਰੀ 'ਚ ਸਫਲ ਕਰੀਅਰ ਹੋਣ ਦੇ ਬਾਵਜੂਦ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਤੇ ਕਿਸਾਨ ਬਣ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਐਕਟਰ ਹੈ ਰਜੇਸ਼ ਕੁਮਾਰ, ਜਿਸ ਨੇ ਗਲੈਮਰ ਦੀ ਦੁਨੀਆ ਨੂੰ ਛੱਡ ਕੇ ਜਿਹੜਾ ਕਿ ਖੇਤੀ ਅਪਣਾਈ। ਰਾਜੇਸ਼ ਨੇ ਸਾਰਾਭਾਈ ਬਨਾਮ ਸਾਰਾਭਾਈ 'ਚ ਰਜੇਸ਼ ਦਾ ਕਿਰਦਾਰ ਨਿਭਾ ਕੇ ਪ੍ਰਸਿੱਧੀ ਖੱਟੀ ਸੀ। ਇਸ ਤੋਂ ਇਲਾਵਾ ਉਹ ਜਮ ਕਿਸੀ ਸੇ ਕਮ ਨਹੀਂ, ਨੀਲੀ ਛਤਰੀ ਵਾਲੇ, ਜੇ ਮੇਰੀ ਫੈਮਿਲੀ ਵਰਗੇ ਸ਼ੋਅ 'ਚ ਵੀ ਨਜ਼ਰ ਆ ਚੁੱਕੇ ਨੇ ਤੇ ਹੁਣ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ 'ਚ ਨਜ਼ਰ ਆ ਚੁੱਕੇ ਨੇ। ਪਰ ਇਸ ਤੋਂ ਪਹਿਲਾਂ ਰਾਜੇਸ਼ ਪੰਜ ਸਾਲ ਤੱਕ ਬਿਹਾਰ 'ਚ ਖੇਤੀ ਕਰਦਾ ਰਿਹਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਰਜੇਸ਼ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ 'ਚ ਮੈਂ ਟੀਵੀ ਉੱਤੇ ਆਪਣੇ Acting ਕਰੀਅਰ ਦੇ ਸਿਖਰ 'ਤੇ ਸੀ, ਜਦੋਂ ਮੈਂ ਖੇਤੀ ਕਰਨ ਦਾ ਫੈਸਲਾ ਕੀਤਾ। ਜਦੋਂ ਮੈਂ ਟੀਵੀ ਕਰਨ ਦਾ ਪੂਰਾ ਆਨੰਦ ਲੈ ਰਿਹਾ ਸੀ ਤਾਂ ਮੇਰਾ ਦਿਲ ਲਗਾਤਾਰ ਮੈਨੂੰ ਪੁੱਛ ਰਿਹਾ ਸੀ।
नमस्कार, मेरा नाम राजेश कुमार है। बाय प्रोफेशन बहुत सारे लोग जानते हैं कि मैं एक्टर हूं, लेकिन by choice and by passion I am basically a farmer. मैं पिछले एक साल से मुंबई में और उसके पहले दो साल बिहार में खेती कर रहा।
ਮਨੋਰੰਜਨ ਦੀਆਂ ਕੁਝ ਟੇਪਾਂ ਛੱਡਣ ਤੋਂ ਇਲਾਵਾ ਮੈਂ ਅਗਲੀ ਪੀੜ੍ਹੀ ਲਈ ਕੀ ਕਰ ਰਿਹਾ ਹਾਂ? ਗਲੈਮਰ ਦੀ ਦੁਨੀਆ ਛੱਡ ਕੇ ਕਿਸਾਨੀ ਦਾ ਕਿੱਤਾ ਅਪਣਾਉਣ ਬਾਰੇ ਪੁੱਛੇ ਜਾਣ 'ਤੇ ਰਜੇਸ਼ ਨੇ ਕਿਹਾ ਕਿ ਮੈਂ ਸਮਾਜ 'ਚ ਯੋਗਦਾਨ ਪਾਉਣ ਲਈ ਕੁਝ ਖਾਸ ਜਾਂ ਵਾਧੂ ਨਹੀਂ ਕਰ ਰਿਹਾ ਸੀ। ਮੇਰੇ ਬੱਚੇ ਮੈਨੂੰ ਕਿਵੇਂ ਯਾਦ ਕਰਨਗੇ? ਤੁਸੀਂ ਆਪਣੇ ਲਈ, ਆਪਣੀ ਸੁਰੱਖਿਆ ਲਈ, ਆਪਣੀ ਆਮਦਨ ਲਈ ਕੰਮ ਕੀਤਾ। ਮੈਂ ਆਪਣੇ ਮਨ 'ਚ ਸੋਚਿਆ, ਮੈਂ ਆਪਣੇ ਪੈਰਾਂ ਦੇ ਨਿਸ਼ਾਨ ਕਿਵੇਂ ਛੱਡਾਂਗਾ। ਫਿਰ ਮੈਂ ਆਪਣੇ ਘਰ ਵਾਪਸ ਚਲਾ ਗਿਆ ਤੇ ਫਸਲਾਂ ਉਗਾਈਆਂ। ਖੇਤੀ ਕਰਦੇ ਸਮੇਂ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ। ਰਾਜੇਸ਼ ਕੁਮਾਰ ਨੇ ਅੱਗੇ ਦੱਸਿਆ ਕਿ ਜਦੋਂ ਉਸਨੇ ਪੰਜ ਸਾਲ ਖੇਤੀ ਕਰਨੀ ਜਾਰੀ ਰੱਖੀ ਤਾਂ ਕਈ ਦੁਕਾਨਦਾਰਾਂ ਨੇ ਕਿਹਾ ਕਿ ਉਸਨੇ ਕਿਸਾਨ ਬਣਨ ਲਈ Acting ਛੱਡ ਦਿੱਤੀ, ਉਸਦੇ ਕੋਲ ਪੈਸੇ ਨਹੀਂ ਹਨ। ਹਾਲਾਂਕਿ ਇਸ ਦੌਰਾਨ ਉਸਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਆਪਣੀ ਪੜ੍ਹਾਈ ਕਾਰਨ ਉਹ ਸਾਰੀਆਂ ਮੁਸ਼ਕਲਾਂ 'ਚੋਂ ਬਾਹਰ ਨਿਕਲਣ 'ਚ ਕਾਮਯਾਬ ਰਹੇ। ਇਹ ਸਨ ਰਜੇਸ਼ ਕੁਮਾਰ, ਜਿਨ੍ਹਾਂ ਨੇ ਕਿ ਗਲੈਮਰ ਦੀ ਦੁਨੀਆ ਛੱਡ ਕੇ ਪੰਜ ਸਾਲ ਆਪਣੇ ਖੇਤਾਂ 'ਚ ਜਾ ਕੇ ਖੇਤੀ ਕੀਤੀ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Filmi Junction ਦੇ ਨਾਲ।